ਅੱਜ ਕੁਛ ਦਿਨਾਂ ਤੋਂ ਇੱਕ ਮੁੱਦਾ ਭਖਿਆ ਪਿਆ ਗੁਰਦਾਸ ਮਾਨ ਵਾਲਾ, ਜਿਸ ਬੰਦੇ ਨੇ ਇੰਟਰਵਿਊ ਦੇ ਵਿੱਚ ਵੀ ਮਾਫੀਆਂ ਮੰਗੀਆਂ, ਪਰ ਅੱਜ ਵੀ ਉਸ ਬੰਦੇ ਨੂੰ ਗਦਾਰ ਦਾ, ਮਤਲਬ ਕਿ ਪੰਜਾਬੀ ਮਾਂ ਬੋਲੀ ਦਾ ਗਦਾਰ ਕਿਹਾ। ਕਿਉਂ ਉਸ ਬੰਦੇ ਦਾ ਵਿਰੋਧ ਹੋ ਰਿਹਾ? ਪਹਿਲਾਂ ਤਾਂ ਮੇਰੀ ਇੱਕ ਅਪੀਲ ਆ ਹੱਥ ਜੋੜ ਕੇ, ਉਸ ਬੰਦੇ ਦਾ ਐਵੇਂ ਦਾ ਕੋਈ ਵੀ ਗਾਣਾ ਜ਼ਰੂਰ ਦੱਸਿਓ ਜਿਹਦੇ ਵਿੱਚ ਉਹ ਪੂਰੀ ਲੱਚਰਤਾ ਫੈਲਾ ਰਿਹਾ, ਨੌਜਵਾਨ ਨੂੰ ਉਤਸ਼ਾਹਿਤ ਕਰਦਾ ਪਿਆ ਕਿ ਗੈਂਗਵਾਰ ਬਣ ਜਾਓ। ਕਮੈਂਟਾਂ ਦੇ ਵਿੱਚ ਜਿਹੜੇ ਉਸ ਬੰਦੇ ਨੂੰ ਗਲਤ ਕਹਿ ਰਹੇ ਆ, ਉਹ ਬੰਦਾ ਜ਼ਰੂਰ ਦੱਸਿਓ ਕਿ ਗੁਰਦਾਸ ਮਾਨ ਨੇ ਕਿਹੜਾ ਗਾਣਾ, ਕਿਹੜਾ ਗਾਣਾ ਇਸ ਦੁਨੀਆ ਦੇ ਵਿੱਚ ਰਹਿ ਕੇ ਪੰਜਾਬੀ ਮਾਂ ਬੋਲੀ ਦੇ ਉਲਟ ਗਾਣਾ। ਉਸ ਬੰਦੇ ਦਾ ਵਿਰੋਧ ਹੋਣ ਦਾ ਕਾਰਨ ਹੈ ਕਿ ਉਹ ਨਕੋਦਰ ਦਰਬਾਰ ਦੇ ਵਿੱਚ ਜਾਂਦਾ ਵਾ, ਕਿਉਂਕਿ ਉਹ ਬਾਬਾ ਮੁਰਾਦ ਸ਼ਾਹ ਜੀ ਦੀ ਜਗ੍ਹਾ ਤੇ ਜਾਂਦਾ, ਇਸ ਲਈ ਗੁਰਦਾਸ ਮਾਨ ਦਾ ਲਗਾਤਾਰ ਵਿਰੋਧ ਹੋ ਰਿਹਾ। ਕਰਨ ਔਜਲੇ ਦਾ ਵਿਰੋਧ ਹੋਇਆ ਸੀ, ਸਟੇਜ ਦੇ ਉੱਤੇ ਉਸ ਬੰਦੇ ਤੇ ਬੂਟ ਮਾਰਿਆ ਗਿਆ। ਤੁਸੀਂ ਨਹੀਂ ਪਸੰਦ ਕਰਦੇ ਬੰਦੇ ਨੂੰ, ਉਹਦੇ ਤੋਂ ਚਾਰ ਕਦਮ ਪਿੱਛੇ ਪੱਟ ਲਓ, ਉਸ ਬੰਦੇ ਦੇ ਗਾਣੇ ਸੁਣਨੇ ਬੰਦ ਕਰ ਦਿਓ। ਪਰ ਆ ਬੂਟ ਮਾਰਨਾ ਜਾਂ ਕਮੈਂਟਾਂ ਦੇ ਵਿੱਚ ਗਾਲਾਂ ਕੱਢਣੀਆਂ, ਇਹ ਕਿੱਥੋਂ ਦੀ ਇਨਸਾਨੀਅਤ ਆ ਯਾਰ? ਅੱਜ ਕੁਛ ਦਿਨਾਂ ਤੋਂ ਇੱਕ ਮੁੱਦਾ ਭਖਿਆ ਪਿਆ ਗੁਰਦਾਸ ਮਾਨ ਵਾਲਾ, ਜਿਸ ਬੰਦੇ ਨੇ ਇੰਟਰਵਿਊ ਦੇ ਵਿੱਚ ਵੀ ਮਾਫੀਆਂ ਮੰਗੀਆਂ, ਪਰ ਅੱਜ ਵੀ ਉਸ ਬੰਦੇ ਨੂੰ ਗਦਾਰ ਦਾ, ਮਤਲਬ ਕਿ ਪੰਜਾਬੀ ਮਾਂ ਬੋਲੀ ਦਾ ਗਦਾਰ ਕਿਹਾ ਜਾ ਰਿਹਾ। ਉਹ ਗਦਾਰ ਕਿਉਂ ਕਿਹਾ ਜਾ ਰਿਹਾ? ਕਿਉਂ ਗੁਰਦਾਸ ਮਾਨ ਦੇ ਉੱਤੇ ਇੰਨੀ ਦੁਨੀਆ ਭਟਕ ਰਹੀ ਹੈ? ਅੱਜ ਤੋਂ ਕੁਝ ਸਾਲ ਪਹਿਲਾਂ ਗੁਰਦਾਸ ਮਾਨ ਨੇ ਇੱਕ ਕੈਨੇਡਾ ਦੇ ਸ਼ੋਅ ਦੇ ਵਿੱਚ ਇੱਕ ਐਵੇਂ ਦਾ ਵਰਡ ਯੂਜ਼ ਕੀਤਾ ਸੀ, ਜਿਹਦੇ ਪਿੱਛੇ ਉਸ ਬੰਦੇ ਦਾ ਹਰ ਇੱਕ ਜਗ੍ਹਾ ਦੇ ਵਿੱਚ ਵਿਰੋਧ ਹੋ ਰਿਹਾ ਸੀ। ਉਸ ਬੰਦੇ ਨੇ ਕੋਈ ਬੱਤੀ ਵਾਲੀ ਗੱਲ ਕਹੀ ਸੀ। ਮੈਂ ਆਪ ਖੁਦ ਮੰਨਦਾ, ਜਿਹੜਾ ਉਹਨੇ ਉਹ ਗੱਲ ਕਹੀ ਸੀ, ਬਹੁਤ ਗਲਤ ਗੱਲ ਕਹੀ ਸੀ। ਪਰ ਮੈਂ ਇੱਕ ਇਹ ਵੀ ਸਵਾਲ ਕਰਨਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਐਵੇਂ ਦੇ ਸਿੰਗਰ ਵੀ ਹੈਗੇ ਆ, ਜਿਹੜੇ ਬੰਦੇ, ਮੈਂ ਕਹਿੰਦਾ, ਪੰਜਾਬ ਦਾ ਬੇੜਾ ਗਰਕ ਕਰਤਾ, ਜਿਹੜੇ ਸਿੰਗਰ ਇੱਕ ਦੂਜੇ ਨੂੰ ਮਾਰ ਕੁੱਟ ਵਾਲੀਆਂ ਗਾਣੇ ਕੱਢ ਕੇ ਪੰਜਾਬ ਦਾ ਬਦਨਾਮ ਕਰ ਰਹੇ ਆ ਨਾਮ, ਲੋਕਾਂ ਨੂੰ, ਨੌਜਵਾਨਾਂ ਨੂੰ, ਆ ਗੈਂਗਸਟਰਾਂ ਨੂੰ, ਮੈਂ ਕਹਿੰਦਾ, ਹੱਲਾਸ਼ੇਰੀ ਦੇ ਰਹੇ ਆ। ਉਹ ਗਲਤ ਨਹੀਂ ਹੈਗੇ, ਗੁਰਦਾਸ ਮਾਨ ਗਲਤ ਆ, ਕਿਉਂਕਿ ਉਸ ਬੰਦੇ ਨੇ ਉੱਥੇ ਐਵੇਂ ਦਾ ਬਿਆਨ ਦੇਤਾ ਸੀ। ਉਸ ਬੰਦੇ ਦੀ ਮੇਨ ਗਲਤੀ ਕੀ ਚੀਜ਼ ਹੈ? ਕਿਉਂ ਉਸ ਬੰਦੇ ਦਾ ਵਿਰੋਧ ਹੋ ਰਿਹਾ? ਪਹਿਲਾਂ ਤਾਂ ਮੇਰੀ ਇੱਕ ਅਪੀਲ ਆ ਹੱਥ ਜੋੜ ਕੇ, ਉਸ ਬੰਦੇ ਦਾ ਐਵੇਂ ਦਾ ਕੋਈ ਵੀ ਗਾਣਾ ਜ਼ਰੂਰ ਦੱਸਿਓ ਜਿਹਦੇ ਵਿੱਚ ਉਹ ਪੂਰੀ ਲੱਚਰਤਾ ਫੈਲਾ ਰਿਹਾ, ਨੌਜਵਾਨ ਨੂੰ ਉਤਸ਼ਾਹਿਤ ਕਰਦਾ ਪਿਆ ਕਿ ਗੈਂਗਵਾਰ ਬਣ ਜਾਓ। ਕਮੈਂਟਾਂ ਦੇ ਵਿੱਚ ਜਿਹੜੇ ਉਸ ਬੰਦੇ ਨੂੰ ਗਲਤ ਕਹਿ ਰਹੇ ਆ, ਉਹ ਬੰਦਾ ਜ਼ਰੂਰ ਦੱਸਿਓ ਕਿ ਗੁਰਦਾਸ ਮਾਨ ਨੇ ਕਿਹੜਾ ਗਾਣਾ, ਕਿਹੜਾ ਗਾਣਾ ਇਸ ਦੁਨੀਆ ਦੇ ਵਿੱਚ ਰਹਿ ਕੇ ਪੰਜਾਬੀ ਮਾਂ ਬੋਲੀ ਦੇ ਉਲਟ ਗਾਣਾ ਗਾਇਆ।
ਉਸ ਬੰਦੇ ਦੇ ਇੱਕ ਵੀ ਗਾਣਾ ਕੋਈ ਹੋਇਆ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਉਹਦੀ ਵਿਰੋਧਤਾ ਕਿਉਂ ਹੋ ਰਹੀ ਆ? ਅੱਜ ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਜਿੱਥੋਂ ਤੱਕ ਮੇਰੀ ਆਪਣੀ ਸੋਚ ਹੈ, ਉਸ ਬੰਦੇ ਦਾ ਵਿਰੋਧਤਾ ਹੋਣ ਦਾ ਕਾਰਨ ਹੈ ਕਿ ਉਹ ਨਕੋਦਰ ਦਰਬਾਰ ਦੇ ਵਿੱਚ ਜਾਂਦਾ ਵਾ, ਕਿਉਂਕਿ ਉਹ ਬਾਬਾ ਮੁਰਾਦ ਸ਼ਾਹ ਜੀ ਦੀ ਜਗ੍ਹਾ ਤੇ ਜਾਂਦਾ ਹੈ। ਇਸ ਲਈ ਗੁਰਦਾਸ ਮਾਨ ਦਾ ਲਗਾਤਾਰ ਵਿਰੋਧ ਹੋ ਰਿਹਾ। ਪਹਿਲਾਂ ਮੈਨੂੰ ਇੱਕ ਚੀਜ਼ ਦਾ ਸਵਾਲ ਦਾ ਜਵਾਬ ਦਿਓ ਕਿ ਕਿਸੇ ਜਗ੍ਹਾ ਤੇ ਜਾਣਾ, ਕਿਸੇ ਧਾਰਮਿਕ ਜਗ੍ਹਾ ਤੇ ਜਾਣਾ, ਉਹ ਕੋਈ ਗੁਨਾਹ ਹੈ? ਐ ਤਾਂ ਅਸੀਂ ਉੱਠਦੇ ਹਾਂ ਸਵੇਰੇ, ਗੁਰੂ ਘਰ ਜਾ ਕੇ ਮੱਥਾ ਟੇਕਦੇ ਹਾਂ, ਮੰਦਿਰ ਦੇ ਵਿੱਚ ਜਾ ਕੇ ਉੱਥੇ ਸਿਰ ਝੁਕਾਉਂਦੇ ਹਾਂ। ਸਾਰੀਆਂ ਜਗ੍ਹਾ ਤੇ ਜਿੱਥੇ ਮਰਜ਼ੀ ਬੰਦੇ ਦੇ ਮਨ ਦੀ ਗੱਲ ਹੁੰਦੀ ਹੈ, ਜਿੱਥੇ ਲੀਨ ਹੋਵੇ ਬੰਦਾ ਉੱਥੇ ਜਾਂਦਾ ਹੈ, ਜਿੱਥੇ ਉਹਦੇ ਮਨ ਨੂੰ ਸ਼ਾਂਤੀ ਮਿਲਦੀ ਉੱਥੇ ਜਾਂਦਾ ਹੈ। ਪਰ ਗੁਰਦਾਸ ਮਾਨ ਦਾ ਵਿਰੋਧ ਉਹ ਬੱਤੀ ਵਾਲੀ ਗੱਲ ਦਾ ਘੱਟ ਵਿਰੋਧ ਹੈ, ਉਹਦਾ ਵਿਰੋਧ ਹੈਗਾ ਕਿ ਉਹ ਨਕੋਦਰ ਡੇਰੇ ਦੇ ਵਿੱਚ ਕਿਉਂ ਜਾਂਦਾ। ਕੁਝ ਦਿਨ ਪਹਿਲਾਂ ਕਰਨ ਔਜਲੇ ਦਾ ਵਿਰੋਧ ਹੋਇਆ ਸੀ, ਸਟੇਜ ਦੇ ਉੱਤੇ ਉਸ ਬੰਦੇ ਤੇ ਬੂਟ ਮਾਰਿਆ ਗਿਆ। ਤੁਸੀਂ ਨਹੀਂ ਪਸੰਦ ਕਰਦੇ ਬੰਦੇ ਨੂੰ, ਉਹਦੇ ਤੋਂ ਚਾਰ ਕਦਮ ਪਿੱਛੇ ਪੱਟ ਲਓ, ਉਸ ਬੰਦੇ ਦੇ ਗਾਣੇ ਸੁਣਨੇ ਬੰਦ ਕਰ ਦਿਓ। ਪਰ ਆ ਬੂਟ ਮਾਰਨਾ ਜਾਂ ਕਮੈਂਟਾਂ ਦੇ ਵਿੱਚ ਗਾਲਾਂ ਕੱਢਣੀਆਂ, ਇਹ ਕਿੱਥੋਂ ਦੀ ਇਨਸਾਨੀਅਤ ਆ ਯਾਰ? ਬੰਦੇ ਦਾ ਆਪਣਾ ਬਿਜ਼ਨਸ ਹੈ ਯਾਰ, ਆਪਣਾ ਧੰਦਾ ਵਾ, ਉਹ ਜੋ ਮਰਜ਼ੀ ਕਰੇ, ਉਹਦੀ ਜ਼ਿੰਦਗੀ ਆ। ਆ ਬੂਟ ਮਾਰਨ ਨਾਲ ਤੁਹਾਨੂੰ ਮਨ ਨੂੰ ਸ਼ਾਂਤੀ ਮਿਲ ਗਈ? ਜਦੋਂ ਉਹਨੇ ਸਟੇਜ ਦੇ ਉੱਤੇ ਉਵੇਂ ਦੇ ਵਰਡ ਬੋਲੇ, ਇਸ ਤੋਂ ਬਾਅਦ ਤੁਹਾਨੂੰ ਬੜੀਆਂ ਮਿਰਚਾਂ ਲੱਗੀਆਂ। ਉਸ ਬੰਦੇ ਦੀ ਵੀ ਜ਼ਿੰਦਗੀ ਆ, ਉਹਦਾ ਵੀ ਪਰਿਵਾਰ ਆ। ਜੇ ਕਿਸੇ ਦੀਆਂ ਮਾਵਾਂ ਭੈਣਾਂ ਨੂੰ ਗਾਲਾਂ ਕੱਢਾਂਗੇ ਤੇ ਬੰਦਾ ਅੱਕਿਆ ਕੀ ਕਰੂਗਾ? ਬੰਦਾ ਅੱਕਿਆ ਕੀ ਕਰੂਗਾ? ਜਿਹੜਾ ਉਹਦੇ ਕੈਨੇਡਾ ਦੇ ਵਿੱਚ ਉਹ ਬੱਤੀ ਬੁੱਤੀ ਵਾਲੀ ਗੱਲ ਕਹੀ ਸੀ, ਜੇ ਮੰਨ ਲਓ ਸ਼ਾਮ ਨੂੰ ਮੈਨੂੰ 500 ਗਾਲ ਕੱਢੇ ਕੋਈ ਬੰਦਾ ਤੇ ਅੱਕ ਕੇ ਮੈਂ ਉਹਨੂੰ ਕਹੂੰਗਾ ਠੀਕ ਆ ਵੀਰੇ? ਅੱਕ ਕੇ ਮੈਂ ਵੀ ਗਾਲ ਹੀ ਕੱਢੂੰਗਾ ਅੱਗੇ। ਇਸ ਚੀਜ਼ ਤੋਂ ਬਚਿਆ ਕਰੋ, ਐਵੇਂ ਇੱਕ ਦੂਜੇ ਦੇ ਖਿਲਾਫ ਨਫ਼ਰਤਾਂ ਨਾ ਫੈਲਾਇਆ ਕਰੋ। ਜਿਹੜੀ ਚੀਜ਼ ਦਾ ਵਿਰੋਧ ਬਣਦਾ, ਉਹਦਾ ਵਿਰੋਧ ਕਰਿਆ ਕਰੋ, ਪਰ ਆ ਛੋਟੀ ਛੋਟੀਆਂ ਗੱਲਾਂ ਤੇ ਐਵੇਂ ਉਹ ਬਈ ਉਹਦਾ ਇਸ ਚੀਜ਼ ਤੇ ਵਿਰੋਧ ਹੋ ਰਿਹਾ, ਇਹ ਛੱਡ ਦਿਓ, ਇਹ ਚੰਗੀ ਸ਼ੋਭਾ ਨਹੀਂ ਦਿੰਦੀ। ਉਹ ਜਿਹਦਾ ਸਾਥ ਦੇਣਾ ਨਾ ਅੰਮ੍ਰਿਤਪਾਲ ਮਹਿਰੋਂ ਦਾ, ਉਹਦਾ ਸਾਥ ਦਿਆ ਕਰੋ। ਆ ਲੱਤਾਂ ਖਿੱਚਣ ਨਾਲੋਂ ਚੰਗਾ ਉਹ ਬੰਦੇ ਦਾ ਸਾਥ ਦਿਓ। ਇਸ ਟਾਈਮ ਉਹਦੇ ਤੇ ਮੁਸੀਬਤ ਪਈ ਵੀ ਆ, ਪਰ ਸਾਥ ਕੋਈ ਨਹੀਂ ਦਿੰਦਾ ਪਿਆ। ਬੇਨਤੀ ਆ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।